ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ
ਚਲੋ ਵਧੀਆ ਚਾਹੀਦਾ ਜੀ। ਤੇ ਲੋਹੜੀ ਲੋਹੜੀ ਦਈ ਵੀਰ ਜੀ ਹੁਣ?
ਅੱਜ ਆਫਰਾਂ ਲਾ ਦੇਣੀਆਂ ਵੀਰ ਜੀ ਲੋਹੜੀ ਦੀਆਂ ਕਿ।
ਅੱਛਾ, ਆਫਰਾਂ ਹੀ ਅੱਜ?
ਹਾਂਜੀ, ਆਫਰਾਂ ਹੀ ਅੱਜ ਲਾ ਦੇਣੀਆਂ।
ਅੱਜ ਨਾਲੇ ਨਵੀਂ ਖੁਰਲੀ ਦਾ ਮਹੂਰਤ ਕੀਤਾ ਅੱਜ ਤੇ।
ਮੂਹਰਤ ਕੀਤਾ ਤੇ ਨਾਲ ਅੱਜ ਆਫਰਾਂ ਹੀ ਲਾ ਦੇਣੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਆ।
ਹਾਂਜੀ
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਇਹਦੇ ਤੋਂ ਹੀ।
ਵੀਰ ਜੀ, ਆਪਾਂ ਨਾ ਪਿਛਲੀ ਵੀਡੀਓ 'ਚ ਰਾਠੀ ਪਾਈ ਸੀ, ਰਾਠੀ ਦੀ ਨਾ ਡਿਮਾਂਡ ਜ਼ਿਆਦੀ ਸੀ।
ਅੱਛਾ ਅੱਛਾ,
ਆਪਾਂ ਉਹ ਸੂਈ ਸੀ ਰਾਠੀ, ਆਪਾਂ ਹੁਣ ਗੱਭਣ ਲੈ ਆਂਦੀ ਆ।
ਰੰਗ ਤੇ ਉਹਦਾ ਵੀ ਇਹੋ ਜਿਹਾ।
ਰਾਠੀ ਵੀਰ ਹੁਣੀ ਆਂਦੇ ਵੀ ਲੱਭ ਕੇ ਦਓ, ਹੈ ਉਹਦਾ ਵੀ ਰੰਗ ਇਹੋ ਜਿਹਾ ਸੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਹ ਵੇਖੋ ਠੰਡੀ ਧੀਰੀ, ਜਿੰਜ ਮਰਜੀ ਗੱਭਣ ਆ, ਜਿੰਜ ਮਰਜੀ।
ਅੱਛਾ, ਜਿਸ ਤਰ੍ਹਾਂ ਸਾਦੇ ਜੀ।
ਹਾਂ ਵੇਖੋ, ਭਾਵੇਂ ਪਰਲੇ ਬੰਨੇ ਦੀ ਬਹਿ ਜਾਓ, ਜਿੰਜ ਮਰਜੀ ਬਹਿ ਜਾਓ। ਆਹ ਵੇਖੋ ਵੀਰ ਜੀ, ਠੰਡੀ ਧੀਰੀ, ਇਹ ਨਹੀਂ ਵੀ ਜਾਂ ਲੱਤ ਮਾਰੂਗੀ ਜਾਂ ਕੋਈ ਗੱਲਬਾਤ ਨਹੀਂ। ਆਹ ਵੇਖੋ।
ਠੀਕ ਹੈ ਜੀ, ਭਾਵੇਂ ਠੀਕ ਆ।
ਹਾਂਜੀ, ਇਹ HF ਹੀ ਹੈਗੇ। ਹਾਂਜੀ ਹਾਂਜੀ
ਤੇ ਕਿੰਨਾ ਕੁ ਦੁੱਧ ਦੇਈ ਜਾਊਗੀ ਆ?
ਵੀਰ ਜੀ, ਇਹ ਚਵਾਈ ਜਾਊਗੀ 10-11 ਕਿਲੋ ਰਮਾਨਾ ਚਵਾਈ ਜਾਊਗੀ।
ਲਿਆ ਖੋਲੋ ਫਿਰ ਤੋਰ ਦਈਏ। ਬਾਕੀ ਬੱਚੇ ਵੀ ਆ ਗਏ ਵੀਡੀਓ ਵੇਖਣ, ਇਹ ਸਪੈਸ਼ਲ ਵੀਡੀਓ ਕਰਕੇ ਆਉਂਦੇ ਬੱਚੇ ਦੋਵੇਂ।
ਇੱਥੇ ਇਧਰ ਆ ਜਾ। ਬਾਕੀ ਵੀਰ ਜੀ ਭੋਡੀ ਰੋਟੀ ਜੇ, ਭੋਡੀ ਰੋਟੀ ਪਿਓਰ ਰਾਠੀ ਜੇ।
ਠੀਕ ਹੈ ਜੀ,
ਹਾਂਜੀ, ਵੀਰਾਂ ਦੀ ਨਾ ਡਿਮਾਂਡ ਸੀ, ਬਾਕੀ ਵਜਨ ਵਜਨ ਚ ਬਹੁਤ ਚੁੱਕ।
ਠੀਕ ਹੈ। ਟਾਈਮ ਕਿੰਨਾ ਕੁ ਲੈ ਜੂ ਇਹ?
ਵੀਰ ਜੀ ਇਹ 10 ਦਿਨ ਖੜਦੀ ਜੇ ਪੂਰੇ।
ਆ ਜਾ, ਲੈ ਆਓ ਫਿਰ।
ਹਾਂਜੀ, ਬਾਕੀ ਜਿੰਜ ਮਰਜੀ ਵੀਰ ਜੀ ਦੇ ਥੱਲੇ ਬਹੋ। ਆਹ ਵੇਖੋ ਰੜੇ ਹੀ, ਆਹ ਵੇਖੋ ਇੰਜੀ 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 ਭਾਵੇਂ ਬੈਠੇ ਰਹੋ।
ਠੀਕ ਹੈ, ਠੀਕ ਹੈ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਬਿਲਕੁਲ ਇੰਨੇ ਹਿੱਲ ਜੁੱਲ ਕੋਈ ਨਹੀਂ ਹੈ ਜੀ।
ਨਾ ਨਾ ਨਾ, ਗੱਭਣ ਆ ਹਜੇ ਸੂਈ ਦਾ ਤੇ ਚੱਲ ਮੰਨਿਆ ਥੱਲੇ, ਗੱਭਣ ਗਾਂ ਦੇ ਥੱਲੇ ਭਾਵੇਂ ਇੰਜੀ ਬਹਿ ਜਾਓ, ਪਰਲੇ ਬੰਨੇ ਦੀ ਭਾਵੇਂ ਇੰਜੀ ਵੀਰ ਜੀ ਬਹਿ ਜਾਓ।
ਠੀਕ ਠੀਕ ਆ, ਚਲੋ ਲੈ ਜਾਓ ਫਿਰ।
ਹਾਂਜੀ
ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਧੀਰੀਆਂ ਬੜੀਆਂ ਘੱਟ ਲੱਭਦੀਆਂ ਵਾ, ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਵੀਰ ਜੀ, ਉਹ ਵੀਰ ਜਿੰਨਾ ਕੋਲ ਲਿਆਂਦੀ ਆ ਨਾ, ਉਹ ਆਂਦੇ ਆ ਵੀ ਜਦੋਂ ਸੱਜਰ ਸੁੰਦੀ ਆ ਨਾ, ਉਹ ਆਉਂਦੀ 8 ਫੈਟ ਇਹਦੀ, ਤੇ ਜਦੋਂ ਫਿਰ ਤੋਕੜ ਹੋ ਜਾਂਦੀ ਫਿਰ 10 ਤੇ ਵੀ ਪਹੁੰਚ ਜਾਂਦੀ ਸੂਈ।
ਹਾਂਜੀ, ਠੀਕ ਆ। ਅੱਛਾ, ਮਾਝੀ ਆ ਗਏ।
ਹਾਂਜੀ, ਮਾਝੀ ਹੈ।
ਇਹਦਾ ਮੁੱਲ?
ਮੁੱਲ ਵੀਰ ਜੀ ਕਰਨ ਨੂੰ ਤੇ ਜਿੰਨੀ ਤੁਹਾਨੂੰ ਪਤਾ ਘੱਟ ਲੱਭਦੀ ਆ, ਮੁੱਲ ਤੇ ਕਰਨਦੀ ਜਿੰਨਾ ਮਰਜੀ।
ਹਾਂਜੀ। ਅੱਛਾ,
ਹੁਣ ਪਰ ਮੁੱਲ ਆਪਾਂ ਕਰਦੇ 30,000 ਰੁਪਈਆ।
ਲੋਹੜੀ ਆਈ, ਲੋਹੜੀ ਦਾ ਕੀ ਮਾਨ ਕਰਨਾ ਫਿਰ ਹੁਣ?
ਲੋਹੜੀ ਦਾ ਤੁਸੀਂ ਕਰ ਦੋ ਫਿਰ
ਕਰ ਦੋ ਜੀ ਅੱਜ।
ਕਿੰਨੇ?
25,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 25,000 ਦੀ, 5000 ਹੀ ਡਾ ਦੋਗੇ ਸਿੱਧਾ।
ਹਾਂਜੀ ਹਾਂਜੀ,
ਠੀਕ ਹੈ, ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਮੌਕੇ ਤੇ ਕੋਈ ਨਹੀਂ ਕਰ ਦਾਂਗੇ ਵੀਰ ਜੀ, ਮੌਕੇ ਤੇ 1000 ਰੁਪਇਆ ਹੋਰ ਛੱਡ ਦਾਂਗੇ, 24,000 ਦੀ ਦੇ ਦਾਂਗੇ।
ਠੀਕ ਹੈ ਜੀ। ਅੱਛਾ,
ਅੱਜ ਲੋਹੜੀ ਦੀਆਂ ਆਫਰਾਂ ਲਾ ਦੇਣੀਆਂ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਬਾਕੀ ਵੀਰ ਜੀ ਇੱਧਰ ਦੀ ਬਹਿ ਜਾਓ ਜਿੰਜ ਮਰਜ਼ੀ ਹੈ, ਸੀਲ ਠੰਡੀ ਆ। ਬਾਕੀ ਕੋਈ ਵੀਰ 10 ਦਿਨ ਸਾਂਭ ਲੂਗਾ ਤੇ ਇਹ ਵੀ ਚੰਗਾ, ਇਹ ਕਿਹੜੀ ਵੀ ਤੁਹਾਨੂੰ ਪਤਾ ਗਰਮਿਆਂ ਜਾਂ ਲੱਤਾਂ ਮਾਰਦੀ ਜਾਂ ਕੰਜ, ਠੰਡੀ ਧੀਰੀ ਵੀਰ ਜੀ।
ਠੀਕ। ਹਾਂ, ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਬਾਕੀ ਤੁਹਾਨੂੰ ਪਤਾ ਹਰ ਇੱਕ ਵੀਰ ਭਰਾ ਸੀਲ ਠੰਡਾ ਹੀ ਡੰਗਰ ਮੰਗਦਾ।
ਤੇ ਹੁਣ ਸੂਈ ਸਵਾਈ ਜੇ? ਹਾਂਜੀ ਹਾਂਜੀ।
ਹਾਂਜੀ, ਇਹ ਸੂਈ ਵੀਰ ਜੀ ਆਹ ਜੇ ਵੀਰ ਜੀ ਚੀਨੀ ਵੱਛੀ ਜਿਹਦੇ ਮਗਰ।
ਆਹ ਸੂਈ ਜੇ? ਇਹਦਾ ਬੱਚਾ ਕਿਹੜਾ ਜੇ? ਵੱਛੀ ਬੜੀ ਨੇ ਇਹ ਅਜੀਬ ਜੀ ਜੇ ਉਹਦੀ। ਕਿੰਨੇ ਕੁ ਚਿਰ ਦੀ ਜੇ?
ਇਹ ਵੀਰ ਜੀ 1.75 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ, ਮਤਲਬ ਵਧੀ ਫੁੱਲੀ ਘੱਟ ਹੀ ਆ, ਉੱਥੇ ਕੀ ਪੱਕਦੀ ਜਾਂਦੀ ਆ।
ਹਾਂਜੀ ਹਾਂਜੀ, ਵਧੀ ਫੁੱਲੀ ਨਾ ਨਾ ਦੁੱਧ ਹੀ ਨਹੀਂ ਵੀਰ ਜੀ ਛੱਡਦੇ ਰਹੇ, ਪੱਠਿਆਂ ਦੇ ਸਿਰ ਤੇ ਰਿਹਾ ਕੰਮ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨਾ ਇਹਦੇ ਕੋਲ ਦੁੱਧ ਗਾਂ ਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਹੁਣ ਹੋਊਗਾ 9 ਕਿਲੋ, ਪਰ ਆਪਾਂ 8 ਕਿਲੋ ਕਰਕੇ ਦੇਣੀ।
ਅੱਛਾ, ਲਿਆ।
ਬਾਕੀ ਵੀਰ ਜੀ ਜਾਪਦਾ ਨਹੀਂ ਆ ਜਿਹੜਾ ਥਣ ਆ ਨਾ ਮਗਰਲਾ, ਇਹ ਚ ਪੰਜਾਂ ਚੌਂ ਧਾਰਾਂ ਦਾ ਫਰਕ ਆ।
ਅੱਛਾ
ਆਪਾਂ ਪਤਾ ਗੱਲ ਆ ਦੱਸ ਕੇ ਦੇਣੀ ਆ, ਕਿਸੇ ਦਾ ਜੀ ਕਰਦਾ ਖੜੇ, ਕਿਸੇ ਦਾ ਜੀ ਕਰਦਾ ਨਾ ਖੜੇ।
ਅੱਛਾ ਅੱਛਾ, ਠੀਕ ਆ,
ਹਾਂਜੀ, ਆਪਾਂ ਜਿਹੜੀ ਗੱਲ ਆ ਦੱਸ ਕੇ ਦੇਣੀ ਆ। ਹੁਣ ਆਹ ਥਣ ਮਗਰਲਾ ਨਾ ਉਹ ਤਰ੍ਹਾਂ ਜਾਪਦਾ ਨਹੀਂ, ਸੱਜੇ ਖੱਬੇ ਹੱਥ ਦਾ ਫਰਕ ਤੁਹਾਨੂੰ ਪਤਾ ਪੈ ਜਾਂਦਾ, ਪੰਜਾਂ ਚੌਂ ਧਾਰਾਂ ਦਾ ਫਰਕ ਆ, ਆਪਾਂ ਦੱਸ ਕੇ ਦੇਣੀ ਆ।
ਠੀਕ ਹੈ ਜੀ। ਹਾਂਜੀ, ਠੀਕ ਆ। ਲਿਆ ਖੋਲੋ ਫਿਰ ਤੋਰੀਏ।
ਹਾਂਜੀ,
ਬਾਕੀ 2 1.75 ਮਹੀਨੇ ਦੀ ਸੂਈ ਦੱਸਦੇ ਆ।
ਬਾਕੀ ਜੋਈਏ ਤਾਂ ਪਤਾ ਨਹੀਂ ਲੱਗਦਾ।
ਅੱਛਾ,
ਹਾਂਜੀ ਹਾਂਜੀ,
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਉਸ ਤਰ੍ਹਾਂ ਵੀ ਸਾਂਭੀ ਸੁੰਭੀ ਥੋੜੀ ਘੱਟ ਹੀ ਆ ਕਿਸੇ ਵੀਰ ਨੇ। ਲਿਆ ਵੀਰ ਜੀ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਚੰਗੀ ਆ। ਇਹ ਕਿੰਨੇ ਦੀ ਦੇ ਦਈਏ ਵੀਰ ਜੀ?
ਇਹ ਤੇ ਵੀਰ ਜੀ ਤੁਹਾਨੂੰ ਪਤਾ ਬੱਚਾ ਮਾਸਾ ਕੂਲਾ ਹੁੰਦਾ 10-15 ਦਿਨਾਂ ਦਾ, ਫਿਰ ਤੇ ਤੁਹਾਨੂੰ ਪਤਾ ਮੁੱਲ ਵੱਛੀ 40-45 ਹਜ਼ਾਰ ਰੁਪਇਆ ਕਰਾਉਂਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਤਾਂ ਭਾਵੇਂ 35-30 ਜਿੰਨਾ ਮਰਜ਼ੀ ਕਰੀ ਜਾਈਏ, ਜਿਹੜੀ ਦੇਣੀ ਆ ਨਾ ਪੂਰੇ 26,000 ਦੀ ਵੱਛੀ ਦੇ ਦਾਂਗੇ, 26,000 ਦੀ ਦੇ ਦਾਂਗੇ।
ਅੱਛਾ, 26,000 ਦੀ। ਵਿੱਚੋਂ ਕਰਨਾ ਮਾਨ ਹੋਰ?
ਵਿੱਚੋਂ ਮਾਨ ਕੋਈ ਨਹੀਂ ਕਰ ਦਾਂਗੇ, ਲੋਹੜੀ ਦਾ ਆਫਰਾਂ ਲਾ ਦੇਣੀਆਂ ਅੱਜ ਲੋਹੜੀ ਦੀਆਂ, ਹਜ਼ਾਰ ਹੀ ਕਰ ਦਾਂਗੇ, ਪੂਰੇ 25 ਦੀ ਦੇ ਦਾਂਗੇ, 25 ਦੀ ਦੇ ਦਾਂਗੇ।
ਕਰ ਦੋਗੇ ਹਜ਼ਾਰ ਹੀ? ਅੱਛਾ, 25 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ
ਹੁਣ ਇੱਕ ਹੋਰ ਗਾਂ ਵੀ ਤਾਜੀ ਸੂਈ ਜਾਂਦੀ, ਬੱਚਾ ਇਹਦਾ ਸਿੱਧਾ ਕਰ ਦਿਓ ਇੱਕ ਵਾਰੀ।
ਹਾਂਜੀ, ਇਹ ਵੀਰ ਜੀ ਰੱਸੀ ਇਹਨੂੰ ਹੁਣ ਪਾਈ ਔਰ ਜੀ ਕਰਦਾ ਰੱਸੀ ਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਥੋੜੀ ਜਿਹੀ। ਹਾਂਜੀ,
ਤੇ ਕਿੰਨਵਾਂ ਸੂਆ ਜੇ ਦਾ ਬੈਡ ਦਾ?
ਇਹ ਵੀਰ ਜੀ ਦੂਜਾ ਸੂਆ ਜੀ ਯਾਰ।
ਲਿਆ ਤੋਰੋ ਇਹਨਾਂ ਨੂੰ।
ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਚਵਾਈ ਜਾਊਗੀ 12-13 ਕਿਲੋ ਰਮਾਨ ਨਾਲ। ਹੁਣ ਇਹਦੇ ਕੋਲ ਬੌਲਾ ਹੀ ਹੋਊਗਾ 7 ਕਿਲੋ।
ਠੀਕ ਹੈ। 7 ਕਿਲੋ ਬੋਲਾ ਦੱਸ ਦੇ ਇਹਦੇ ਕੋਲ।
ਅੱਜ ਤੇ ਜ਼ਿਆਦਾ ਸੂਈ ਨੂੰ। ਥਣ ਵੇਖੋ ਵੀਰ ਜੀ ਦਾ ਕੰਜ ਗੋਟ ਗੋਟ ਤੇ ਲੱਗਾ ਵੱਛੀ ਦਾ।
ਥਣ ਜਿਹੜਾ ਚੰਗਾ ਲੱਗਾ। ਲੈ ਆ ਵੀਰ ਜੀ, ਇੱਕ ਮਿੰਟ ਰੁਕੋ, ਥਣ ਦਿਖਾ ਦਈਏ ਤੇ ਆਪਾਂ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਲੈ ਜਾ ਵੀਰ ਜੀ।
ਬੱਚੇ ਦਾ ਵੀਰ ਜੀ ਥੋੜਾ ਜਿਹਾ।
ਬਾਕੀ ਹੈਗੀ ਇਹ ਵੀ ਜਿਹੜੀ ਕ੍ਰੋਸ 'ਚ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਵੇਖੋ ਵੀਰ ਜੀ, ਥਣ ਕੰਜ ਵਿੱਥ ਵਿੱਥ ਤੇ ਲੱਗਾ ਵੱਛੀ ਦੇ। ਹਾਂਜੀ।
ਕਿੰਨੇ ਦੀ ਦੇ ਦਈਏ ਇਹ ਵੀ?
ਵੀਰ ਜੀ, ਤੁਹਾਨੂੰ ਪਤਾ ਮੁੱਲ ਤੇ ਆਪਾਂ ਤੁਹਾਨੂੰ ਪਤਾ ਜਾਇਜ਼ ਹੀ ਕਰਨੇ ਆ।
ਹਾਂਜੀ ਹਾਂਜੀ।
ਮੁੱਲ ਤੇ ਵੱਛੀ 35,000 ਵੀ ਕਰਾਉਂਦੀ ਤੇ 40 ਵੀ ਕਰਾਉਂਦੀ, ਪਰ ਆਪਾਂ ਮੁੱਲ ਕਰਨਾ 30,000।
ਅੱਛਾ ਅੱਛਾ
ਜਿਹੜੀ ਦੇਣੀ ਆ ਨਾ, ਪੂਰੇ 25,000 ਦੀ ਵੱਛੀ ਦੇਣੀ।
ਅੱਛਾ, ਅੱਜ ਪੰਜੀ ਨਹੀਂ ਟੱਪਣ ਦੇਣਾ ਕਿ?
ਅੱਜ 25 ਨਹੀਂ ਟੱਪਣ ਦੇਣਾ।
ਠੀਕ ਹੈ ਜੀ, ਪੰਜੀ
ਹਾਂਜੀ, ਅੱਜ ਤੁਸੀਂ ਪਹਿਲਾਂ 30 ਆਂਦੇ ਹੋ, ਅੱਜ 25 ਨਹੀਂ ਟੱਪਣ ਦੇਣਾ ਤਾਂ।
ਠੀਕ ਹੈ। ਪਿਛਲੀ ਵੀਡੀਓ ਤੱਕ 30 ਤੱਕ ਲਈਦਾ ਸੀ, ਹੁਣ ਤੇ ਪੰਜੀ ਤੇ ਲੈ ਆਂਦਾ ਜੀ ਕੰਮ।
ਹਾਂਜੀ ਹਾਂਜੀ ਹਾਂਜੀ, ਅੱਜ ਐਫਡੀ ਵੀ ਕਰ ਦੇਣੀ ਜੀ ਅੱਜ।
ਠੀਕ ਹੈ ਜੀ। ਤੇ ਅੱਛਾ, ਹੁਣ ਇੱਕ ਹੋਰ ਆ ਗਈ ਆ ਗੱਬਨ ਜੇ।
ਹਾਂਜੀ ਹਾਂਜੀ ਵੀਰ ਜੀ, ਆ ਵੀ ਵੱਛੀ ਨਾ, ਆ ਵੀ ਵੱਛੀ ਠੰਡੀ ਧੀਰੀ ਆ।
ਅੱਛਾ
ਕੋਈ ਉਹਨਾਂ ਵੀਰ ਉਹਨਾਂ ਦੱਸਿਆ ਆਪਾਂ ਨੂੰ 20 ਦਿਨ ਦੀ ਕੱਚੀ ਵੱਛੀ, ਪਰ ਆਪਾਂ ਦੇਣੀ ਪੂਰੇ ਮਹੀਨੇ ਦੀ ਕਰਕੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਕਿਉਂਕਿ ਪਤਾ ਗੱਲ ਹੈ, 5-7 ਦਿਨ ਉੱਤੇ ਥੱਲੇ ਹੋ ਜਾਣ ਬਾਈ ਬੰਦਾ ਬੁਰਾ ਲੱਗਦਾ।
ਹਾਂਜੀ ਹਾਂਜੀ,
ਆਪਾਂ ਮਹੀਨੇ ਦੀ ਕਰਕੇ ਦੇਣੀ, ਉਹਨਾਂ 20 ਦਿਨਾਂ ਦੀ ਨੂੰ ਕਰਕੇ ਦਿੱਤੀ ਆ। ਤੇ ਖੜਦੀ ਵੀ 20 ਦਿਨ ਆ, ਚਿੱਟਾ ਚੀੜ ਆਉਂਦਿਆ ਵੀਰ ਜੀ ਗੁੰਦਾ, ਚੀੜ ਦੇ ਹਿਸਾਬ ਨਾਲ 20 ਦਿਨ ਹੀ ਖੜਦੀ ਆ।
ਠੀਕ ਹੈ ਜੀ। ਠੀਕ ਹੈ। ਅੱਛਾ, ਠੀਕ ਆ।
ਹਾਂਜੀ,
ਲਿਆਓ ਫਿਰ ਤੋਰ ਦਈਏ। ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਉਹ ਤੇ ਆਂਦੇ ਅਸੀਂ 11-12 ਕਿਲੋ ਚੋਂਦੇ ਰਹੇ ਪੱਠਿਆਂ ਦੇ ਸਿਰ ਤੇ।
ਅੱਛਾ
ਕੋਈ ਵੀਰ ਭਰਾ ਵੰਡ ਵੜੇਵਾ ਪਾ ਲੂਗਾ ਤੇ ਵੱਧ ਚਵਾ ਲੂਗਾ ਨਾ, ਆਪਾਂ 12 ਕਿਲੋ ਦਾ ਆਈਡੀਆ ਰੱਖਦੇ ਆ।
ਅੱਛਾ ਅੱਛਾ, ਬਾਕੀ ਅੰਦਾਜ਼ਾ ਹੀ ਆ ਇਹਦਾ ਤੇ।
ਹਾਂਜੀ, ਬਾਕੀ ਪਲੀ ਪਲੀ ਬਹੁਤ ਆ ਵਜਨ ਚ ਆ, ਬਾਕੀ ਲਾਏ ਪੈ ਗਈ ਵੀਰ ਜੀ।
ਬਾਕੀ ਹਵਾਨਾ ਚੰਗਾ ਤਿਆਰ ਕਰਨਾ ਇਹਨੇ। ਲਿਆ ਵੀਰ ਜੀ।
ਬਾਕੀ ਠੰਡੀ ਧੀਰੀ ਵੀਰ ਜੀ, ਦੇ ਥੱਲੇ ਵੀ ਭਾਵੇਂ ਜੀ ਬਹਿ ਜਾਓ ਇੱਥੇ।
ਠੀਕ ਹੈ ਜੀ।
ਆਹ ਵੇਖੋ ਥਣ ਗੁਲਾਬੀ ਲੱਗਾ, ਬਹੁਤ ਸੋਹਣਾ ਥਣ, ਢਿੱਲਾਂ ਢੁੱਲਾਂ ਬੜੀਆਂ।
ਠੀਕ ਹੈ।
ਚੱਲ
ਬਾਕੀ ਜਿਹੜੇ ਵੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਆਪਣੀ ਅੱਖੀਂ ਵੇਖ ਚਾਖ ਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖੜੇ।
ਬਾਕੀ ਵੀਰ ਜੀ ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਆ।
ਜੇ ਪੂਰੇ ਆਪਾਂ 8 ਮਹੀਨਿਆਂ ਦੀ ਆਖਿਆ ਨਾ, ਪੂਰੇ 8 ਮਹੀਨਿਆਂ ਦੇ ਹੋਊਗੀ ਤੇ ਵੱਛੀ ਲੈ ਜੇ, ਨਹੀਂ ਤੇ ਇਹਦਾ ਤੇਲ ਖਰਚਾ ਵੀ ਆਪਾਂ ਦਾਂਗੇ।
ਅੱਛਾ। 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 ਠੀਕ ਆ।
ਜਿਹੜਾ ਡਾਕਟਰ ਵੀਰ ਨਾਲ ਲਿਆਊਗਾ ਨਾ, ਉਹਦਾ ਤੇਲ ਖਰਚਾ ਵੀ ਆਪਾਂ ਦਾਂਗੇ ਵੀਰ ਜੀ।
ਅੱਛਾ। ਤੇ ਇਹਦਾ ਕਿੰਨਾ ਰੱਖ ਦੇਣਾ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਆਪਾਂ ਹੀ 15-20 ਦਿਨ ਮਹੀਨਾ ਸਾਂਭ ਲਈਏ ਨਾ, ਤੇ ਆਪਾਂ ਹੀ ਵੱਛੀ 40,000 ਦੀ ਵੇਚ ਦਾਂਗੇ।
ਅੱਛਾ। ਅੱਛਾ।
ਹਾਂਜੀ, ਪਰ ਆਪਾਂ ਮੁੱਲ ਜਾਇਜ਼ ਹੀ ਕਰ ਦੇਣਾ।
ਕਿੰਨਾ?
ਹੁਣ ਤੁਹਾਨੂੰ ਪਤਾ FD ਕਰ ਦੇਣੀ ਆਪਾਂ।
ਹਾਂਜੀ।
ਮੁੱਲ ਤੇ ਵੀਰ ਜੀ ਕਰਦੇ 20,000, ਜਿਹੜੀ ਦੇਣੀ ਆ ਨਾ 18,000 ਦੀ ਦੇ ਦਾਂਗੇ।
ਅੱਛਾ। 18,000 ਦੀ।
18,000 ਚ ਕੋਈ ਨਹੀਂ, ਤੁਸੀਂ ਮਾਨਤਾਨ ਕਰਾ ਦਿਓ।
ਕਰਦੀ ਇੱਕੋ ਗੱਲ, 2000 ਕਰ ਦੋ ਮਨ, 16,000 ਦੀ।
ਹਾਂਜੀ, ਕਰ ਦੋ ਕੋਈ। ਚਲੋ 16 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ, ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਹਾਂਜੀ, ਮੌਕੇ ਤੇ ਕੋਈ ਨਹੀਂ ਵੀਰ ਜੀ, ਕਰ ਦਾਂਗੇ।
ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਅੱਜ ਹੀ ਆਪਾਂ ਸਾਂਭਣ ਲੱਗ ਪਈ, ਅੱਜ ਹੀ ਟੀਕਾ ਭਰਾ ਦਈਏ ਮੰਨ ਲਓ ਗਾਂ ਨੂੰ, ਤੇ ਕਿੰਨਾ ਖਰਚਾ ਆ ਜਾਂਦਾ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਆਪਾਂ 50 ਰੁਪਈਆਂ ਦੇ ਹਿਸਾਬ ਨਾਲ ਲਾ ਦਈਏ, 9 ਮਹੀਨੇ ਜਿਹਨੇ ਸਾਂਭਣਾ, ਤੁਹਾਨੂੰ ਪਤਾ ਕਿੰਨਾ ਖਰਚਾ ਆ ਜਾਂਦਾ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।